ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਇਹ ਦਿਨ ਅੱਜ ਸਾਰੇ ਹਿੰਦੁਸਤਾਨ, ਸਾਰੇ ਵਿਸ਼ਵ 'ਚ ਮਨਾਉਣ ਮਨਾਇਆ ਜਾ ਰਿਹਾ ਤੇ ਉਹਦੀ ਉਹ ਸਿਰਫ ਤੇ ਸਿਰਫ ਇੱਕ ਸ਼ਖਸ ਦੇ ਬਦੌਲਤ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਾਰਨ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਵਿੱਚ ਇਸ ਚੀਜ਼ ਦੀ ਸ਼ੁਰੂਆਤ ਕੀਤੀ ਤੇ ਛੋਟੇ ਸ਼ਾ- ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਾਰੇ ਹਿੰਦੁਸਤਾਨ ਵਿੱਚ ਮਨਾਉਣਾ ਸ਼ੁਰੂ ਕੀਤਾ। ਇਹ ਬਹੁਤ ਹੀ ਲਾਸਾਨੀ ਸ਼ਹਾਦਤ ਹੈ, ਜਿਹੜੇ ਇੱਕ ਬਹੁਤ ਛੋਟੇ ਮਾਸੂਮ ਬੱਚਿਆਂ ਤੇ ਕਿੰਨੇ ਤਸੀਹੇ ਕੀਤੇ ਗਏ, ਕਿੰਨੇ ਉਹਨਾਂ ਨੂੰ ਜ਼ੁਲਮ ਕੀਤਾ ਗਿਆ, ਲੇਕਿਨ ਉਹਨਾਂ ਨੇ ਈਨ ਨਹੀਂ ਮੰਨੀ ਤੇ ਆਪਣੇ ਧਰਮ ਦੇ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਇਸ ਇਸ ਸ਼ਹਾਦਤ ਨੂੰ ਪਹਿਲੋਂ punjab ਦੇ ਗੁਰਦੁਆਰਿਆਂ ਤੇ ਜਾਂ ਸਿੱਖ ਆਪਣੇ ਸਿੱਖ ਸਮਾਜ ਆਪਣੇ ਧਰਮ ਸਥਾਨਾਂ ਤੇ ਜ਼ਰੂਰ ਮਨਾਉਂਦਾ ਸੀ, ਲੇਕਿਨ ਅਸੀਂ ਪ੍ਰਧਾਨ ਮੰਤਰੀ ਦੇ ਬਹੁਤ ਰਿਣੀ ਹੈ ਕਿ ਉਹਨਾਂ ਨੇ ਸਾਰੇ ਹਿੰਦੁਸਤਾਨ ਵਿੱਚ ਇਸ ਦੀ ਇੱਕ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ।
ਦੇ ਵਿਸ਼ੇਸ਼ ਉਪਰਾਲੇ ਦੇ ਨਾਲ ਸਰਦਾਰ ਪਰਮਜੀਤ ਸਿੰਘ ਗਿੱਲ, ਰਾਸ਼ਟਰੀ ਉਪ ਪ੍ਰਧਾਨ ਹਿਮਾਲਿਆ ਪਰਿਵਾਰ ਜੀ ਦੇ ਗ੍ਰਹਿ ਨਿਵਾਸ ਵਿਖੇ ਵੀਰ ਬਾਲ ਦਿਵਸ ਮਨਾਇਆ ਗਿਆ। ਅੱਜ ਦੀ ਇਸ ਦਿਨ ਦੀ ਜਿਹੜੀ ਮਹੱਤਤਾ ਸੀ, ਉਹ ਬਹੁਤ ਜ਼ਿਆਦਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਆਉਣ ਵਾਲੀ ਪੀੜ੍ਹੀ ਨੂੰ ਦੱਸਣ ਵਾਸਤੇ ਕਿ ਧਰਮ ਦੇ ਅਡੋਲ ਰਹੇ, ਡੋਲੇ ਨਹੀਂ, ਸ਼ਹਾਦਤ ਕਬੂਲ ਕੀਤੀ ਪਰ ਆਪਣਾ ਧਰਮ ਨਹੀਂ ਛੱਡਿਆ। ਸੋ ਅੱਜ ਅਲੱਗ-ਅਲੱਗ ਸਮਾਜਿਕ ਧਾਰਮਿਕ ਸੰਗਠਨਾਂ ਦੇ ਹਾਜ਼ਰੀ ਦੇ ਵਿੱਚ ਇਸ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਗਿਆ। ਛੋਟੇ ਸਾਹਿਬਜ਼ਾਦੇ ਤੇ ਹੋਰ ਸਿੰਘਾਂ ਦੀ ਸ਼ਹੀਦੀ ਦੇ ਫੁੱਲ ਸ਼ਰਧਾ ਸੁਮਨ ਫੁੱਲ ਭੇਂਟ ਕੀਤੇ ਗਏ। ਸਾਡੇ ਵਨਵਾਸੀ ਕਲਿਆਣ ਆਸ਼ਰਮ ਦੇ ਮਾਨਨੀय ਰਾਸ਼ਟਰੀ ਕਾਰਜਕਾਰਨੀ ਸਦੱਸਿਆ ਸ੍ਰੀ ਸੁਰੇਸ਼ ਰਾਏ ਕੁਲਕ ਰਾਓ ਕੁਲਕਰਨੀ ਜੀ ਵਿਸ਼ੇਸ਼ ਤੌਰ ਤੇ ਦਿੱਲੀਓਂ ਇੱਥੇ ਪਹੁੰਚੇ ਸਨ ਔਰ ਜਿੰਨਾ ਕੁ ਸੰਗਤ ਦਾ ਸਹਿਯੋਗ ਔਰ ਜਿੰਨਾ ਉਹਨਾਂ ਦਾ ਸੇਵਾ ਸਮਰਪਣ ਭਾਵ ਮਿਲਿਆ, ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਨੇਸ਼ ਸਤੀ, ਪ੍ਰਾਂਤ ਮਹਾਸਚਿਵ, ਵਨਵਾਸੀ ਕਲਿਆਣ ਆਸ਼ਰਮ, punjab.
नाम सुरेश कुलकर्णी, मैं वनवासी कल्याण आश्रम का अखिल भारतीय कार्यकारी मंडल का सदस्य हूँ। दिल्ली मेरा केंद्र है। आज वीर बाल दिवस पर यहाँ बटाला में जो कार्यक्रम हुआ, उसमें सम्मिलित होने का मुझे सहभाग मिला, वो धन्यवाद मैं देता हूँ यहाँ के सभी कार्यकर्ताओं को। वीर शहीद बाल दिवस पर पूरे देश भर में जागरूकता लाना, पूरे समाज में जागरूकता लाना, वीर बाल दिवस पर जिस प्रकार का बलिदान इस समाज के लिए कि उन्होंने किया है, उसको याद करके हम भी इस प्रकार धर्म से देश के लिए डटे रहे, ये आज की आवश्यकता है। धन्यवाद।
ਤੇ ਇਸ ਕਰਕੇ ਅਸੀਂ ਸਾਰੇ ਕੇਵਲ ਨਾ punjab ਦੇ ਲੋਕ, ਨਾ ਕੇਵਲ ਸਿੱਖ ਸਮਾਜ ਦੇ ਲੋਕ, ਬਲਕਿ ਸਮਸਤ ਹਿੰਦੁਸਤਾਨੀ ਇਸ ਚੀਜ਼ ਦੇ ਰਿਣੀ ਆ ਕਿ ਜੇ ਸਾਡੀ ਅੱਜ ਸੁੰਨਤ ਨਹੀਂ ਹੋਈ ਤੇ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਕਾਰਨ ਨਹੀਂ ਹੋਈ। ਤੇ ਇਸ ਕਰਕੇ ਅੱਜ ਦਾ ਇਹ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਇਹ ਠੀਕ ਹੈ ਕਿ ਵੀਰ ਬਾਲ ਦਿਵਸ ਨੂੰ ਸਮਰਪਿਤ ਹੈ। ਔਰ ਮੈਂ ਧੰਨਵਾਦੀ ਹਾਂ ਕੇਂਦਰ ਸਰਕਾਰ ਦਾ ਕਿ ਉਹਨਾਂ ਨੇ ਇਹ ਜਿਹੜੀ ਸ਼ਹਾਦਤ ਹੈ, ਉਹ ਪੂਰੇ ਹਿੰਦੁਸਤਾਨੀਆਂ ਨੂੰ ਚੇਤੇ ਕਰਾਉਣ ਵਾਸਤੇ ਇਹ ਦਿਹਾੜਾ ਜਿਹੜਾ ਉਹ ਚੁਣਿਆ ਹੈ। ਚਾਹੇ ਉਹ punjab ਹੋਏ, ਚਾਹੇ ਉਹ ਕੇਰਲ ਹੋਏ, ਚਾਹੇ ਉਹ ਅਸਮ ਹੋਏ, ਨਾਗਾਲੈਂਡ ਹੋਏ, ਚਾਹੇ ਉਹ ਰਾਜਸਥਾਨ ਹੋਏ, ਮਤਲਬ ਹਿੰਦੁਸਤਾਨ ਦੇ ਹਰ ਕੋਨੇ 'ਚ ਵਸਣ ਵਾਲਾ ਵਸਨੀਕ ਜਿਹੜਾ ਹੈ, ਉਹ ਇਸ ਸ਼ਹਾਦਤ ਨੂੰ ਯਾਦ ਕਰੇ ਕਿ ਗੁਰੂ ਪੁੱਤਰ ਜਿਹੜੇ ਸੀ, ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ, ਜਿਹੜੇ ਛੋਟੇ ਦੋ ਸਾਹਿਬਜ਼ਾਦੇ ਸਨ, ਉਹਨਾਂ ਨੂੰ ਨੀਹਾਂ ਵਿੱਚ ਕਿਉਂ ਚਿਣਵਾਇਆ ਗਿਆ? ਔਰ ਇਸ ਕਰਕੇ ਚਿਣਵਾਏ ਗਏ ਕਿ ਉਹਨਾਂ ਨੇ ਧਰਮ ਦੀ ਲਾਜ ਬਚਾਈ। ਔਰ ਆਉਣ ਵਾਲੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਯਾਦ ਰੱਖਣ ਕਿ ਜਦੋਂ ਸਾਡੇ ਉੱਪਰ ਇਸ ਪ੍ਰਕਾਰ ਦਾ ਕੋਈ ਸੰਕਟ ਆਏਗਾ ਤੇ ਅਸੀਂ ਵੀ ਉਹ ਗੁਰੂ ਪੁੱਤਰਾਂ ਨੂੰ ਯਾਦ ਕਰਕੇ ਆਪਣੇ ਧਰਮ ਤੇ ਅਡਿੱਗ ਰਹੀਏ। ਇਸ ਕਰਕੇ ਹੁਣੇ ਹੀ ਭਾਈ ਸਾਹਿਬ ਨੇ ਸ਼ਬਦ ਪ੍ਰਯੋਗ ਕੀਤਾ ਕਿ ਉਹ ਸਿੱਖਾਂ ਨੂੰ ਇਹ ਮੱਤ ਦੇ ਕੇ ਗਏ, ਤੇ ਮੈਂ ਕਹਾਂਗਾ, ਉਹਦੇ 'ਚ ਗੱਲ ਜੋੜਾਂਗਾ ਕਿ ਕੇਵਲ ਸਿੱਖਾਂ ਨੂੰ ਇਹ ਮੱਤ ਨਹੀਂ ਦੇ ਕੇ ਗਏ, ਸਮਸਤ ਹਿੰਦੁਸਤਾਨੀਆਂ ਨੂੰ ਇਹ ਮੱਤ ਦੇ ਕੇ ਗਏ। ਇਸ ਕਰਕੇ ਮੈਂ ਅੱਜ ਦੇ ਦਿਨ ਵਨਵਾਸੀ ਕਲਿਆਣ ਆਸ਼ਰਮ ਦਾ ਬੜਾ ਆਭਾਰੀ ਹਾਂ ਕਿ ਉਹਨਾਂ ਨੇ ਅੱਜ ਬਟਾਲੇ ਅੰਦਰ ਵੀਰ ਬਾਲ ਦਿਵਸ ਦਾ ਇਹ ਪ੍ਰੋਗਰਾਮ ਰੱਖਿਆ ਹੈ। ਔਰ ਜ਼ਰੂਰਤ ਇਹਦੀ ਇਹ ਹੈ ਕਿ ਜਗ੍ਹਾ ਜਗ੍ਹਾ ਦੇ ਉੱਪਰ ਸਾਰਾ ਸਮਾਜ ਜਿਹੜਾ ਹੈ ਉਹ ਵੀਰ ਬਾਲ ਦਿਵਸ ਨੂੰ ਮਨਾਏ। ਔਰ ਵੀਰ ਬਾਲ ਦਿਵਸ ਕਿਉਂ ਮਨਾਉਣਾ ਹੈ, ਉਹਦੇ ਪਿੱਛੇ ਕੀ ਹੇਤੂ ਹੈ, ਇਹ ਜਿਹੜਾ ਸੰਦੇਸ਼ ਹੈ ਉਹ ਹਰ ਜਨ ਤੱਕ ਪਹੁੰਚਣਾ ਚਾਹੀਦਾ ਹੈ। ਅਸੀਂ ਅੱਜ ਦੇਖਦੇ ਹਾਂ ਕਿ punjab ਦੀ ਧਰਤੀ ਦੇ ਉੱਪਰ ਬਹੁਤ ਤੇਜ਼ ਗਤੀ ਨਾਲ ਕਨਵਰਜਨ ਜਿਹੜੀ ਹੋ ਰਹੀ ਹੈ। ਸਾਡੇ ਸਮਾਜ ਦੇ ਲੋਕ ਜਿਹੜੇ ਹੈ, ਆਪਣਾ ਧਰਮ ਜਿਹੜਾ ਉਹ ਛੱਡ ਕੇ ਦੂਜੇ ਧਰਮਾਂ 'ਚ ਜਾ ਰਹੇ ਹੈ, ਤੇ ਇਸ ਕਾਰਨ ਤੇ ਇਹ ਵੀਰ ਬਾਲ ਦਿਵਸ ਨਹੀਂ ਮਨਾਇਆ ਗਿਆ। ਔਰ ਉਹ ਗੁਰੂ ਪੁੱਤਰਾਂ ਨੇ ਜਿਹੜੀ ਸ਼ਹਾਦਤ ਦਿੱਤੀ ਸੀ, ਕਿ ਇਸ ਕਰਕੇ ਦਿੱਤੀ ਸੀ ਕਿ ਸਾਡੇ ਜਿਹੜੇ ਅੱਗੇ ਵੰਸ਼ਜ ਹੋਣਗੇ, ਸਾਨੂੰ ਜਿਹੜੇ ਮੰਨਣ ਵਾਲੇ ਹੋਣਗੇ, ਉਹ ਲਾਲਚ ਦੇ ਕਾਰਨ, ਡਰ ਦੇ ਕਾਰਨ ਆਪਣਾ ਧਰਮ ਬਦਲ ਦੇਣਗੇ। ਉਹ ਤੇ ਆਪ ਇੱਕ ਮਿਸਾਲ ਦੇ ਕੇ ਗਏ।
ਤੇ ਜੇ ਇਹ ਸਾਡੀ punjab ਦੀ ਧਰਤੀ ਤੇ ਹੋ ਰਿਹਾ ਹੈ, ਉਹਦਾ ਕਾਰਨ ਇਹ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਉਹ ਜਿਹੜਾ ਸਾਡਾ ਵਿਰਸਾ ਹੈ, ਉਹਦੇ ਨਾਲ ਜੋੜ ਨਹੀਂ ਪਾ ਰਹੇ। ਇਸ ਕਰਕੇ ਬਹੁਤ ਜ਼ਰੂਰਤ ਹੈ ਸਭ ਜਥੇਬੰਦੀਆਂ ਨੂੰ ਕਿ ਉਹ ਜਗ੍ਹਾ ਜਗ੍ਹਾ ਦੇ ਉੱਪਰ, ਸ਼ਹਿਰਾਂ ਦੇ ਅੰਦਰ, ਪਿੰਡਾਂ ਦੇ ਅੰਦਰ, ਛੋਟੀ ਛੋਟੀ ਗਰੀਬ ਬਸਤੀਆਂ ਦੇ ਅੰਦਰ ਵੀ ਇਸ ਪ੍ਰਕਾਰ ਦੇ ਪ੍ਰੋਗਰਾਮ ਕਰਨ ਔਰ ਜਿਹੜੇ ਲੋਕ ਆਪਣੇ ਧਰਮ ਤੋਂ ਕਿਸੇ ਭੁੱਲ ਕਾਰਨ ਵਿਛੋੜਾ ਕਰ ਗਏ ਨੇ, ਉਹਨਾਂ ਨੂੰ ਆਪਣਾ ਵਿਰਸਾ ਯਾਦ ਕਰਾਉਣ। ਕਈ ਵਾਰੀ ਅਸੀਂ ਸੁਣਦੇ ਹਾਂ ਕਿ ਕੁਝ ਮਹਾਂਪੁਰਸ਼ ਇਸ ਧਰਤੀ